ਸਲੋਕ। ਉਰ ਧਾਰੇ ਜੋ ਅੰਤਰ ਨਾਮ, ਸਰਬ ਮੇ ਪੇਖੇ ਭਗਵਾਨ। ਨਿਮਖ ਨਿਮਖ ਠਾਕੁਰ ਨਮਸਕਾਰੈ, Nanak ਉਹ ਅਪਰਸ ਸਗਲ ਨਿਸਤਾਰੇ।
ਹਾਂ, ਅਪਰਸ ਲਫ਼ਜ਼ ਆ ਗਿਆ ਹੁਣ। ਅਪਰਸ ਹੁੰਦਾ ਜਿਹਨੂੰ ਸਪਰਸ਼ ਨਹੀਂ ਕਰ ਸਕਦੇ ਤੁਸੀਂ, ਛੂ ਨਹੀਂ ਸਕਦੇ, ਉਹ ਆਤਮਾ ਹੈ। ਜਿਹੜੇ ਕਹਿੰਦੇ ਨੇ ਅਸੀਂ ਸਰੀਰ ਨਹੀਂ ਹਾਂ, ਕ੍ਰਿਸ਼ਨ ਕਹਿੰਦਾ ਜੋ ਮੈਂ ਦੀਨਾ ਉਹ ਹਾਂ, ਮੈਂ ਕ੍ਰਿਸ਼ਨ ਨਹੀਂ, ਜੋ ਮੈਂ ਹਾਂ ਉਹ ਦੀਂਦਾ ਨਹੀਂ, ਉਹ ਅਪਰਸ। ਜੋ ਸਪਰਸ਼ ਨਹੀਂ ਹੋ ਸਕਦਾ, ਜਿਹਨੂੰ ਅਸੀਂ ਛੂ ਨਹੀਂ ਸਕਦੇ, ਉਹ ਅਪਰਸ ਹੈ, ਉਹ ਤਾਂ ਫਿਰ ਆਤਮਾ। ਸਿੱਧਾ ਚੱਕ ਕੇ ਬ੍ਰਹਮ ਗਿਆਨੀ ਤੋਂ ਅਪਰਸ ਤੇ ਲੈ ਗਏ ਸ਼ਲੋਕ ਦੇ ਵਿੱਚ ਪਹਿਲਾਂ ਅਗਲੀ ਅਸ਼ਟਪਦੀ ਉੱਪਰ ਹੋਰ ਚੱਕਤੀ ਨਾ ਥੋੜੀ ਜਿਹੀ ਤਾਰ ਟਾਈਟ ਹੋਰ ਕਰਤੀ, ਥੋੜੀ ਥੋੜੀ ਤਾਰ ਟਾਈਟ ਕਰਦੇ ਤਾਂ ਕਿ ਫੋਲੋ ਕਰਦਾ ਆਵੇ ਆਦਮੀ।
ਅਗਲੀ ਅਸ਼ਟਪਦੀ ਜਿਹੜੀ
ਫੋਲੋ ਵੀ ਤਾਂ ਕਰਨਾ, ਜੇ ਜ਼ਿਆਦਾ ਫਰਕ ਕਰ ਦਈਏ ਫਿਰ ਫੋਲੋ ਨਹੀਂ ਕਰ ਸਕਦਾ। ਜਿੱਥੇ ਤਾਰ ਛੱਡਿਆ ਜਿੱਥੇ ਸਟੈਪ, ਉਦੋਂ ਹੀ ਅਗਲਾ ਸਟੈਪ ਨਾਲ ਲੈ ਲੇ। ਜੇ ਦਸ ਸਟੈਪ ਵਿੱਚ ਆ ਜਾਣ ਨਾ ਹੋਣ ਤੇ ਵਿਚਾਲੇ ਤਾਂ ਉੱਥੇ ਖੜ ਜੂ, ਤਾਂ ਉਸੇ ਸਟੈਪ ਤੇ ਖੜ ਜੂਗਾ। ਚੱਲਣ ਵਾਲਾ ਤਾਂ ਉੱਥੇ ਖੜ ਗਿਆ, ਸਟੈਪ ਨਾਲ ਦਾ ਹੀ ਚਾਹੀਦਾ ਬਿਲਕੁਲ। ਹਾਂਜੀ,
ਸ਼ਲੋਕ। ਉਰ ਧਾਰੇ ਜੋ ਅੰਤਰ ਨਾਮ,
ਉਰ ਧਾਰੇ ਹਿਰਦੇ ਵਿੱਚ ਧਾਰਨ ਕਰੇ ਜੋ ਅੰਤਰ ਅੰਦਰ ਨਾਮ ਆ, ਜਿਹੜਾ ਆਤਮ ਗਿਆਨ ਧਾਰਨ ਕਰ ਲਵੇ ਜਿਹੜਾ। ਔਰ ਅਗਲੀ ਸ਼ਰਤ ਕੀ ਹੈ? ਸਰਬ ਮੈਂ ਪੇਖੇ ਭਗਵਾਨ।
ਭਗਵਾਨ।
ਇਹ ਨਾ ਹੋਵੇ ਵੀ ਆ ਹਰੀਜਨ ਹੈ, ਆ ਖੱਤਰੀ ਆ, ਵੈਸ਼ ਆ, ਸੂਦਰ ਆ, ਬ੍ਰਾਹਮਣ ਆ, ਗਰੀਬ ਹੈ, ਇਹ ਘਟੀਆ ਵਧੀਆ, ਆ ਰੂਪ ਹੈ, ਅਕਰੂਪ ਹੈ, ਬਿਲਕੁਲ ਸਾਰਿਆਂ 'ਚ ਭਗਵਾਨ ਦੇਖੇ।
ਸਰਬ ਮੇ ਪੇਖੇ ਭਗਵਾਨ।
ਸਰਬ ਕੀ ਚੁਰਾਸੀ ਲੱਖ ਜੂਨ 'ਚ ਹੀ ਦੇਖੇ। ਸਰਬ ਦੇ ਵਿੱਚ ਕਿਹੜਾ ਆਦਮੀ ਆਉਂਦਾ ਹੈ ਚੁਰਾਸੀ ਲੱਖ ਜੂਨ ਦੇ ਵਿੱਚ, ਭਗਵਾਨ ਸਾਰਿਆਂ 'ਚ ਦੇਖੇ ਜਿਹੜਾ, ਸਮਝਿਆ?
ਉਹ ਵੀ ਆ ਗਈ, ਸਾਰੀ ਸ੍ਰਿਸ਼ਟੀ ਆ ਗਈ।
ਪੇਖੇ ਭਗਵਾਨ, ਪੇਖੇ ਦੇਖਣਾ ਅੱਖਾਂ ਨਾਲ ਦੇਖਣਾ ਨਹੀਂ, ਸਮਝੇ ਭਗਵਾਨ ਨੂੰ, ਮੰਨੇ ਸਾਰਿਆਂ 'ਚ ਸਮਝੇ। ਹਾਂ,
ਨਿਮਖ ਨਿਮਖ ਠਾਕੁਰ ਨਮਸਕਾਰ ਹੈ।
ਇਸ ਕਰਕੇ ਬੜੀ ਅਧੀਨਗੀ ਨਾਲ, ਅਧੀਨਗੀ ਨਾਲ, ਨਿਮਰਤਾ ਨਾਲ ਠਾਕੁਰ ਦੇ ਅੱਗੇ ਆਪਣਾ ਜਿਹੜਾ ਅੰਤਰਾਤਮਾ ਸੱਚ ਕਹਿ ਲੋ, ਠਾਕੁਰ ਠਾਕੁਰ ਸੱਚ ਨੂੰ ਕਹਿੰਦੇ ਨੇ, ਸੱਚ ਸਭਨਾ ਕਾ ਖਸਮ ਹੈ, ਖਸਮ ਠਾਕਰੇ ਹੁੰਦਾ, ਹੋਰ ਕੀ ਹੁੰਦਾ। ਸੱਚ ਦੇ ਅੱਗੇ ਕਦੇ ਵੀ ਨਾ ਜੱਕ ਤੱਕ ਕਰੇ ਉਹਦੇ ਅੱਗੇ ਝੁਕਣ ਦੀ। ਸੱਚ ਕੋਈ ਵੀ ਗੱਲ ਉਹਨੂੰ ਮੰਨਣ 'ਚ ਮਤਲਬ ਹੈ ਕਦੇ ਵੀ ਉਹਨੂੰ ਮੰਨਣ 'ਚ ਦੇਰੀ ਨਾ ਕਰੇ, ਵਿਲੰਬ ਨਾ ਕਰੇ, ਐਕਸੈਪਟ ਕਰ ਲਵੇ।
ਸੱਚ ਕਿਤੇ ਵੀ ਹੋਵੇ,
ਸੱਚ ਜਦ ਹੋਵੇ ਝੱਟ ਐਕਸੈਪਟ ਕਰ ਲਵੇ, ਕਿਤੇ ਵੀ ਹੋਵੇ, ਕੋਈ ਵੀ ਕਹਿ ਲਵੇ,
ਕਿਤੇ ਵੀ ਹੋਵੇ, ਕਿਸੇ ਕੋਲ ਵੀ ਹੋਵੇ।
ਉਹਦੇ ਨਾਲ ਜਦ ਹੀ ਉਹ ਸਹਿਮਤੀ ਜ਼ਾਹਰ ਕਰ ਵੀ ਹਾਂ ਬਿਲਕੁਲ ਸੱਚੀ ਹੈ ਗੱਲ।
ਠਾਕ ਨਿਮਕ ਇੱਕ ਸਕਿੰਟ ਵਿੱਚ ਵੀ ਸੱਚ ਨਾਲ ਸਹਿਮਤ ਹੋਣ ਦੇ ਵਿੱਚ ਦੇਰੀ ਨਾ ਕਰੇ। ਠਾਕੁਰ ਨਮਸਕਾਰ
ਨਿਮਖ ਨਿਮਖ ਠਾਕਰ ਨਮਸਕਾਰ ਹੈ।
ਉਹਨਾਂ ਨੂੰ ਵੀ ਹਾਂ ਠੀਕ ਹੈ, ਠੀਕ ਮੰਨ ਲਿਆ, ਨਮਸਕਾਰ ਹੋ, ਮਨ ਮਨ ਨੀਵਾਂ ਹੋ ਗਿਆ। ਹਾਂਜੀ,
Nanak ਉਹ ਅਪਰਸ ਸਗਲ ਨਿਸਤਾਰੇ।
ਫੇਰ ਉਹ ਪਰਸ ਜੇ ਉਹ ਆਪਣਾ ਸੱਚ ਕੋਈ ਵੱਖਰਾ ਮੰਨੀ ਬੈਠਾ ਹੈ ਔਰ ਦੂਆ ਸੱਚ ਦੁਨੀਆ ਭਰ ਦਾ ਲਿਆ ਕੇ ਉਹਦੇ ਤੇ ਇਨਵੇ ਕਰੀ ਜਾਂਦਾ, ਉਹ ਪਰਸ ਨਹੀਂ ਹੈ, ਆਤਮਾ ਦੇ ਲੈਵਲ ਤੇ ਗਿਆ ਹੀ ਨਹੀਂ ਉਹ। ਆਪਣਾ ਸੱਚ ਉਹਦਾ ਵੱਖਰਾ ਕੋਈ ਮੰਨਿਆ ਹੋਇਆ, ਹੋਰ ਸੱਚ ਨੂੰ ਉਹ ਜੱਕ ਤੱਕ ਕਰਦਾ ਵੀ ਇਹਨੂੰ ਮੰਨਾਂ ਕਿ ਨਾ ਮੰਨਾਂ, ਫਿਰ ਉਹ ਪਰਸ ਨਹੀਂ ਹੈ, ਉਹ ਪਰਸ ਨਹੀਂ ਹੈ। ਅਪਰਸ ਜ਼ਿਆਦਾ ਜਾਂ ਨਿਮਖ ਨਿਮਖ ਠਾਕੁਰ ਨਮਸਕਾਰ ਹੈ। Nanak ਉਹ ਅਪਰਸ
ਸਗਲ ਨਿਸਤਾਰੇ।
ਸਗਲ ਨਿਸਤਾਰ। ਦੁਨੀਆ ਦਾ ਕੋਈ ਵੀ ਬੰਦਾ ਹੋਵੇ ਉਹਨੂੰ ਉਹ ਉਹਦੀ ਅਗਿਆਨਤਾ ਨੂੰ ਦੂਰ ਕਰ ਸਕਦਾ, ਉਹਦਾ ਭਰਮ ਦੂਰ ਕਰ ਸਕਦਾ। ਨਿਸ ਹੁੰਦੀ ਹੈ ਰਾਤ ਅਗਿਆਨਤਾ, ਉਹ ਜੋ ਉਹਨੂੰ ਬਾਹਰ ਕੱਢ ਸਕਦਾ, ਅਗਿਆਨਤਾ ਜੋ ਬਾਹਰ ਕੱਢ ਸਕਦਾ ਕੋਈ ਵੀ ਬੰਦਾ ਹੋਵੇ ਚਾਹੇ। ਭਾਈ ਭਾਸ਼ਾ ਦਾ ਫਰਕ ਹੋਊ, ਭਾਸ਼ਾ ਕੋਈ ਹੋਰ ਵਿਚਾਲੇ ਕੋਈ ਲੈ ਸਕਦਾ ਬੰਦਾ। ਭਾਸ਼ਾ ਹੁਣ ਆਪਾਂ ਜੇ ਪੰਜਾਬੀ ਬੋਲਦੇ ਹਾਂ, ਕੁਛ ਐਸੇ ਵੀ ਲੋਕ ਨੇ ਜਿਹੜੇ ਅੰਗਰੇਜ਼ੀ ਪੰਜਾਬੀ ਦੋ ਹੀ ਚੀਜ਼ਾਂ ਜਾਣਦੇ ਨੇ, ਉਹ ਮਦਦ ਲਈ ਜਾ ਸਕਦੀ ਹੈ ਭਾਸ਼ਾ ਦੇ ਵਿੱਚ ਤਾਂ ਦੂਜੇ ਦੀ।
ਉਹਨਾਂ ਨੂੰ ਵਿੱਚ ਇੰਟਰਪ੍ਰੈਟਰ ਲਿਆ ਕੇ ਲਿਖਤਾ ਜਾਂਦਾ।
ਹਾਂ, ਉਹ ਤਾਂ ਮਦਦ ਲਈ ਜਾ ਸਕਦੀ ਹੈ ਕਿਸੇ ਦੀ ਭਾਸ਼ਾ ਵਾਸਤੇ ਤਾਂ, ਪਰ ਉਹਦੀ ਕਹੀ ਜਿਹੜੀ ਹੁਣ Gurbani ਹੈ, ਜਿਹੜੀ ਭਾਸ਼ਾ 'ਚ ਵੇਦ ਨੇ, ਇੱਕ ਭਾਸ਼ਾ ਲਿਖੇ ਹੋਏ ਨੇ, ਲੇਕਿਨ ਸਾਰੀ ਦੁਨੀਆ ਨੇ ਆਪਣੇ ਆਪਣੇ ਭਾਸ਼ਾ ਦੇ ਵਿੱਚ ਉਹਦੇ ਕਰ ਲਏ। ਭਾਸ਼ਾ ਤਾਂ ਦੁਨੀਆ ਦੇ ਵਿੱਚ ਕਰ ਲੈਂਦੇ ਹੁੰਦੇ ਨੇ, ਦੂਈ ਭਾਸ਼ਾ 'ਚ ਉਹ ਲੱਥੇ ਹੋ ਜਾਂਦੇ ਨੇ।
ਫਿਲਮਾਂ ਵੀ ਅੰਗਰੇਜ਼ੀ ਵਾਲੀਆਂ ਹਿੰਦੀ 'ਚ ਨਹੀਂ ਬਣਾਤੀਆਂ, ਸਾਰਾ ਹੋਈ ਜਾਂਦਾ।
ਹਾਂ, ਉਹ ਪਰਸ ਦੇਖੋ ਉੱਥੇ ਦੇਹ ਤੋਂ ਵੱਖਰਾ ਹੁਣ ਉਹ ਪਰਸ ਜਦ ਕਹਿੰਦੇ ਨੇ, ਅਸਲ 'ਚ ਪਰਸ ਤੋਂ ਹੀ ਪੁਰਸ਼ ਸ਼ਾਇਦ ਸ਼ਬਦ ਬਣਿਆ। ਪੂਰਨ ਪੁਰਖ ਜਿਹੜਾ ਲਫ਼ਜ਼ ਹੈ ਨਾ ਪੁਰਖ, ਉਹ ਪਰਸ ਤੋਂ ਹੀ ਬਣਿਆ, ਪੂਰਾ ਕਰਨ ਵਾਲਾ ਪੁਰਸ਼ ਪਰਸ ਕਹਿੰਦੇ ਹੋਣੇ ਨੇ ਪਹਿਲਾਂ ਫਿਰ ਉਹਨਾਂ ਨੂੰ। ਹਾਂਜੀ, ਸਗਲ ਨਿਸਤਾਰ ਹੈ ਸਾਰਿਆਂ ਦਾ ਹੀ।
ਹਾਂ, ਉਹ ਨਾ ਉਹ ਅਪਰਸ ਸਗਲ ਨਿਸਤਾਰੈ।
ਹਾਂ, ਕਹਿੰਦਾ ਮਾਈ ਮੁੰਡੋ ਤੇ ਗੁਰੂ ਕੀ ਜਾਤੇ ਭਰਮ ਨ ਜਾਏ Kabir, ਇਹ ਤਾਂ ਕਹਿਣਾ ਸੀ। ਕਿਹਦਾ ਭਰਮ? ਕਿਸੇ ਦਾ ਵੀ ਭਰਮ ਭਰਮ ਜਾਊਗਾ ਵਿਅਕਤੀ ਦਾ, ਆਦਮੀ ਦਾ। ਹੋਰ ਜਾਨਵਰਾਂ ਦੀ ਤਾਂ ਬੋਲੀ ਨਹੀਂ, ਜਾਨਵਰਾਂ ਦਾ ਵਿਸ਼ਾ ਨਹੀਂ। ਸਗਲ ਨਿਸਤਾਰ, ਸਭ ਵਾਸਤੇ ਹੀ ਭਰਮ ਦੂਰ ਹੋ ਸਕਦਾ, ਕੀਤਾ ਜਾ ਸਕਦਾ।